ਅੱਜ ਦੇ ਸਮੇਂ ਵਿੱਚ ਪੈਸਾ, ਜ਼ਮੀਨ, ਮਕਾਨ ਲਈ ਇਨਸਾਨ ਇਸ ਹੱਦ ਤੱਕ ਗਿਰ ਜਾਂਦਾ ਹੈ ਕਿ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਹੀ ਮੁਸ਼ਕਲ ਹੈ। ਅਜਿਹਾ ਹੀ ਇੱਕ ਮਾਮਲਾ ਥਾਣਾ ਲਾਂਬੜਾ ਅਧੀਨ ਪੈਂਦੇ ਪਿੰਡ ਸਿੰਘਾ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਇੱਕ ਕਲਯੁਗੀ ਨੂੰਹ ਨੇ ਘਰ ਨੂੰ ਜ਼ਬਰਦਸਤੀ ਆਪਣੇ ਨਾਮ ਕਰ ਦੇਣ ਲਈ ਬਜ਼ੁਰਗ ਸੱਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਘਰ ਤੋਂ ਬਾਹਰ ਕੱਢ ਦਿੱਤਾ। ਮਿਲੀ ਜਾਣਕਾਰੀ ਦੇ ਅਨੁਸਾਰ ਮਾਤਾ ਗੇਜੋ ਨੇ ਦੱਸਿਆ ਕਿ ਮੇਰੇ ਦੋ ਬੇਟੇ ਹਨ, ਵੱਡਾ ਲੜਕਾ ਹੈਪੀ ਤੇ ਮੇਰੀ ਵੱਡੀ ਨੂੰਹ ਬੰਦਨਾ ਅਤੇ ਛੋਟਾ ਲੜਕਾ ਕਮਲਜੀਤ ਜੋ ਵਿਦੇਸ਼ ਗਿਆ ਹੈ ਅਤੇ ਛੋਟੀ ਨੂੰਹ ਪ੍ਰੀਤੀ। ਮੇਰੇ ਘਰ ਦੀ ਰਜਿਸਟਰੀ ਮੇਰੇ ਨਾਮ ਹੈ। ਮੇਰੇ ਘਰ ਦੇ ਦੋ ਪੋਰਸ਼ਨ ਹਨ, ਇੱਕ ਵਿੱਚ ਮੈਂ ਰਹਿੰਦੀ ਹਾਂ ਤੇ ਦੂਜੇ ਵਿੱਚ ਮੇਰੀ ਛੋਟੀ ਨੂੰਹ ਪ੍ਰੀਤੀ, ਜੋ ਮੇਰੇ ਘਰ ਵਾਲੇ ਦੇ ਹਿੱਸੇ ਦੀ ਧੱਕੇ ਨਾਲ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ। ਮੇਰੇ ਨਾਲ ਉਸਨੇ ਦੱਸਿਆ ਬਿਨਾਂ ਕਿਸੇ ਗੱਲ ਤੋਂ ਕੁੱਟਮਾਰ ਕਰਦੀ ਹੈ ਅਤੇ ਉਸ ਵੱਲੋਂ ਕੀਤੀ ਬੁਰੀ ਕੁੱਟਮਾਰ ਨਾਲ ਮੇਰਾ ਚੂਲਾ ਵੀ ਟੁੱਟ ਗਿਆ ਅਤੇ ਮੇਰਾ ਸਾਰਾ ਸਮਾਨ ਚੁੱਕ ਕੇ ਘਰ ਤੋਂ ਬਾਹਰ ਸੁੱਟ ਦਿੱਤਾ। ਫਿਰ ਉਸਨੇ ਦੱਸਿਆ ਕਿ ਮੈਂ ਦੁਖੀ ਹੋ ਕੇ ਐਸਐਸਪੀ ਦਫ਼ਤਰ ਦਰਖਾਸਤ ਦਿੱਤੀ ਅਤੇ ਥਾਣਾ ਲਾਂਬੜਾ, ਪਰ ਕਿਸੇ ਪਾਸੇ ਵੀ ਮੇਰੀ ਸੁਣਵਾਈ ਨਹੀਂ ਹੋਈ। ਇਹ ਗੱਲ ਖਾਸ ਤੌਰ ਤੇ ਜ਼ਿਕਰਯੋਗ ਹੈ ਕਿ ਸੱਟ ਲੱਗਣ ਦੇ ਬਾਅਦ ਮਾਤਾ ਗੇਜੋ ਆਪਣੇ ਵੱਡੇ ਬੇਟੇ ਹੈਪੀ ਅਤੇ ਵੱਡੀ ਨੂੰਹ ਬੰਦਨਾ ਦੇ ਘਰ ਰਹਿਣ ਲੱਗੀ, ਜਿਨ੍ਹਾਂ ਮਾਤਾ ਦੀ ਦੇਖਭਾਲ ਕੀਤੀ। ਵੱਡੀ ਨੂੰਹ ਬੰਦਨਾ ਨੇ ਕਿਹਾ ਕਿ ਜਦੋਂ ਮਾਤਾ ਨੂੰ ਅਸੀਂ ਘਰ ਸਾਂਭ ਲਿਆ ਤਾਂ ਮੇਰੀ ਛੋਟੀ ਦਰਾਣੀ ਮੇਰੇ ਨਾਲ ਝਗੜਾ ਕਰਨ ਲੱਗੀ ਤੇ ਗਾਲੀ ਗਲੋਚ ਕਰਨ ਲੱਗੀ। ਫਿਰ ਇੱਕ ਦਿਨ ਥਾਣਾ ਲਾਂਬੜਾ ਤੋਂ ਏਐਸਆਈ ਨਿਰੰਜਨ ਸਿੰਘ, ਉਹਨਾਂ ਨੇ ਦੱਸਿਆ ਕਿ ਸਾਡੇ ਘਰ ਆਇਆ ਤੇ ਕਹਿਣ ਲੱਗਾ ਕਿ ਤੁਸੀਂ 2 ਦਿਨ ਹੋਰ ਮਾਤਾ ਨੂੰ ਘਰ ਰੱਖੋ, ਮੈਂ ਨਹੀਂ ਰੱਖ ਸਕਦੀ ਕਿਉਂਕਿ ਪ੍ਰੀਤੀ ਮੈਨੂੰ ਗਾਲੀ ਗਲੋਚ ਕਰਦੀ ਹੈ। ਅਤੇ ਏਐਸਆਈ ਵੱਲੋਂ ਕਿਹਾ ਗਿਆ ਕਿ ਡਰਾ ਧਮਕਾ ਕੇ ਮੇਰੇ ਕੋਲੋਂ ਪੇਪਰ ਤੇ ਜਿਹੜੇ ਆ ਉਹਨਾਂ ਨੇ ਦੱਸਿਆ ਕਿ ਦਸਤਖਤ ਕਰ ਕੇ ਮੈਨੂੰ ਧਮਕੀਆਂ ਦਿੰਦੇ ਹੋਏ ਕਿਹਾ ਕਿ ਤੁਹਾਡੇ ਤੋਂ ਤੇ 751 ਦਾ ਪਰਚਾ ਕਰ ਦੇਵਾਂਗਾ। ਇਹ ਤੁਸੀਂ ਦੇਖ ਸਕਦੇ ਹੋ, ਕਿਹਾ ਕਿ 751 ਦਾ ਪਰਚਾ ਦਰਜ ਕਰ ਦੇਵਾਂਗਾ, ਉਹਨਾਂ ਦੇ ਇਹ ਬਿਆਨ ਨੇ। ਜਦੋਂ ਇਸ ਮਾਮਲੇ ਸੰਬੰਧੀ ਏਐਸਆਈ ਨਿਰੰਜਨ ਸਿੰਘ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕੱਲ੍ਹ ਨੂੰ ਦੋਹਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ ਰਾਜ਼ੀਨਾਮੇ ਲਈ, ਜੋ ਰਾਜ਼ੀਨਾਮਾ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਹੋਵੇਗੀ ਉਹ ਕਰ ਦਿੱਤੀ ਜਾਵੇਗੀ। ਹੁਣ ਤੁਸੀਂ ਸੋਚੋ, ਜਿਨ੍ਹਾਂ ਸਿਆਣਿਆਂ ਨੇ ਬੱਚਿਆਂ ਨੂੰ ਜਨਮ ਦਿੱਤਾ, ਪਾਲਿਆ ਪੋਸਿਆ, ਸਾਰੀ ਉਮਰ ਲਗਾਈ ਔਰ ਵੱਡੇ ਕੀਤਾ, ਪੜ੍ਹਾਇਆ ਲਿਖਾਇਆ, ਜਦੋਂ ਬਿਰਧ ਹੋ ਜਾਂਦੇ ਹਨ ਤਾਂ ਕੀ ਉਹ ਇੱਕ ਦੋ ਵਕਤ ਦੀ ਰੋਟੀ ਤੋਂ ਵੀ ਆਵਾਜ਼ਾਰ ਹੋ ਜਾਂਦੇ ਹਨ, ਉਹਨਾਂ ਨੂੰ ਉਸੇ ਘਰ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਬੇਸ਼ੱਕ ਇਸ ਗੱਲ ਨੂੰ ਵੀ ਮੰਨ ਲੈਂਦੇ ਹਨ ਕਿ ਕਈ ਵਾਰ ਸਿਆਣੇ ਹੁਣ ਦੇ ਸਮੇਂ ਦੇ ਮੁਤਾਬਕ ਗੱਲਬਾਤ ਨਹੀਂ ਕਰ ਸਕਦੇ ਉਹ ਬੋਲ ਉਹਨਾਂ ਦੀ, ਕਿਉਂਕਿ ਉਹ ਆਪਣੇ ਸਮੇਂ ਦੇ ਹਿਸਾਬ ਨਾਲ ਹੀ ਗੱਲਬਾਤ ਕਰਦੇ ਹਨ, ਜੋ ਹੁਣ ਦੀ ਪੀੜ੍ਹੀ ਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪਰ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਣੇ ਬਜ਼ੁਰਗ ਨੂੰ ਘਰ ਤੋਂ ਬਾਹਰ ਹੀ ਕਰ ਦੇਣਾ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਇਹ ਕੰਮ ਕਰਦੇ ਹਨ, ਉਹਨਾਂ ਨੇ ਵੀ ਬਜ਼ੁਰਗ ਹੋਣਾ ਹਨ, ਉਹਨਾਂ ਦੀਆਂ ਵੀ ਨੂੰਹਾਂ ਹੋਣਗੀਆਂ, ਉਹਨਾਂ ਦੇ ਵੀ ਪੁੱਤ ਪੋਤਰੇ ਹੋਣਗੇ। ਕੱਲ੍ਹ ਨੂੰ ਉਹਨਾਂ ਦੇ ਨਾਲ ਹੀ ਅਗਰ ਅਜਿਹਾ ਵਾਪਰੇ ਤਾਂ ਤੁਸੀਂ ਦੱਸੋ ਕਿ ਇਹ ਕਦ ਤੱਕ ਅਜਿਹਾ ਚੱਲੇਗਾ? ਫਿਰ ਅਸੀਂ ਕਹਿ ਦਿੰਦੇ ਹਾਂ ਕਿ ਇਹ ਸਾਡੇ ਕਿਸੇ ਪਿਛਲੇ ਕਰਮਾਂ ਦਾ ਲੇਖਾ ਜੋਖਾ ਹੈ। ਜੇਕਰ ਅਸੀਂ ਹੁਣ ਦੇ ਹੀ ਆਪਣੀਆਂ ਕੀਤੀਆਂ ਗੱਲਾਂ ਨੂੰ, ਹੁਣ ਅਸੀਂ ਕੀ ਕਰਮ ਕਰ ਰਹੇ ਹਾਂ, ਕਿਹਨਾਂ ਨਾਲ ਅਸੀਂ ਵੈਰ ਵਿਰੋਧ ਕਰ ਰਹੇ ਹਾਂ, ਕਿਹਨਾਂ ਨਾਲ ਦੁਸ਼ਮਣੀ ਅਸੀਂ ਲੰਬੇ ਸਮੇਂ ਤੱਕ ਨਿਭਾ ਰਹੇ ਹਾਂ, ਕਿਹਨਾਂ ਦੇ ਨਾਲ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਹੀ ਵਖਰੇਵੇਂ ਖੜ੍ਹੇ ਕਰ ਰਹੇ ਹਾਂ, ਕੀ ਪਿਛਲੀਆਂ ਸਾਰੀਆਂ ਗੱਲਾਂ ਨੂੰ ਭੁੱਲ ਕੇ ਫਿਰ ਤੋਂ ਇੱਕ ਨਹੀਂ ਹੋਇਆ ਜਾ ਸਕਦਾ ਹੈਗਾ? ਜੇਕਰ ਅਸੀਂ ਅਜਿਹੀ ਸੋਚ ਅਪਣਾ ਲਈਏ ਤਾਂ ਹਰ ਘਰ, ਹਰ ਪਰਿਵਾਰ ਇਕਜੁੱਟ ਰਹੇਗਾ, ਪਰ ਅਜਿਹਾ ਨਹੀਂ ਹੁੰਦਾ। ਕਈ ਵਾਰ ਅਸੀਂ ਅਗਲੀਆਂ ਪਿਛਲੀਆਂ ਗੱਲਾਂ ਨੂੰ ਲੈ ਕੇ ਸਾਰੀ ਉਮਰ ਮਰਦੇ ਦਮ ਤੱਕ ਹੀ ਉਹਨਾਂ ਗੱਲਾਂ ਨੂੰ ਲੈ ਕੇ ਚੱਲਦੇ ਹਾਂ, ਜਦੋਂ ਕਿ ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਹਨ, ਉਹਨਾਂ ਦੇ ਸਮਝੌਤੇ ਵੀ ਹੋ ਸਕਦੇ ਹਨ, ਫਿਰ ਤੋਂ ਸਥਿਤੀ ਆ ਜਾਂਦੀ ਹੈ। ਕਿ ਕਦੀ ਦੇਖਿਆ ਕਿ ਕਿਸੇ ਮਾਂ ਨੇ ਆਪਣੇ ਬੱਚੇ ਨੂੰ ਘਰ ਤੋਂ ਬਾਹਰ ਕੱਢਿਆ ਹੋਵੇ? ਪਰ ਅੱਜ ਤੱਕ ਕਲਯੁੱਗ ਹੈ, ਬਹੁਤ ਕੁਝ ਵਾਪਰਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
ਹੈਲੋ, ਮੈਂ ਜੀ ਪਿੰਡ ਸਿੰਘਾਂ ਤੋਂ ਜੀ ਜੱਗੀ ਗੇਜੋ ਬੋਲਦੀ ਹਾਂ ਜੀ। ਮੈਂ ਬਹੁਤ ਤੰਗ ਆ, ਮੇਰਾ ਕੋਈ ਨਿਆਂ ਕਰੋ। ਮੈਂ ਦੋ ਥਾਈਂ ਦਰਖਾਸ਼ਾਂ ਦਿੱਤੀਆਂ, ਮੈਂ ਕੰਪਲੇਂਟਾਂ ਕੀਤੀਆਂ ਨੇ, ਮੇਰੀ ਨਹੀਂ ਸੁਣਦਾ ਇਹ ਨਿਰੰਜਨ ਥਾਣੇ ਵਾਲਾ ਵੀ ਨਹੀਂ ਸੁਣਦਾ, ਉੱਥੋਂ ਵੀ ਨਹੀਂ ਸੁਣਾਈ ਕਰਨ ਦਿੱਤੀ ਇਹਨੇ। ਇਹ ਆਪ ਆਇਆ ਕੱਲ੍ਹ, ਇੰਨਾ ਮੇਰੇ ਨਾਲ ਜ਼ਬਰਦਸਤੀ ਹੋਈ ਆ ਜਿਹਦੀ ਕੋਈ ਹਿਸਾਬ ਨਹੀਂ, ਨਹੀਂ ਤਾਂ ਸਾਰੇ ਪਿੰਡ 'ਚ ਆ ਕੇ ਪਤਾ ਕਰ ਲਓ। ਮੇਰਾ ਮੰਜਾ ਬਾਹਰ ਕੱਢ ਕੇ ਸਿੱਟ ਦਿੱਤਾ, ਮੈਨੂੰ ਵੀ ਧੱਕੇ ਮਾਰੇ, ਫੇਰ ਮਾਰੇ, ਅੱਗੇ ਮੇਰਾ ਚੂਲਾ ਤੋੜਿਆ। ਹੁਣ ਮੈਨੂੰ ਫੇਰ ਕੱਲ੍ਹ ਦਾ ਮੇਰਾ ਮੰਜਾ ਬਾਹਰ ਸੁੱਟ ਕੇ ਤੇ ਮੇਰੇ ਸਾਰੇ ਬੱਚਿਆਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ, ਮੈਨੂੰ ਵੀ ਕੱਢੀਆਂ। ਕਹਿੰਦੀ ਮੰਜੇ ਤੇ ਬੈਠ, ਤੈਨੂੰ ਥਾਂ ਹੀ ਮੁਕਾਉਣਾ ਆ, ਤੈਨੂੰ ਮੁਕਾ ਦੇਣਾ ਆ, ਤੈਨੂੰ ਰੱਖਣਾ ਨਹੀਂ। ਆਹ ਦੇਖੋ, ਮੈਂ ਆਪਣੀਆਂ ਕੰਪਲੇਂਟਾਂ ਦਿੱਤੀਆਂ ਆ, ਇਹ ਗੌਰ ਨਾਲ ਦੇਖਿਓ ਜੀ ਜਰਾ, ਮੇਰਾ ਕਿਤੇ ਵੀ ਸੁਣਾਈ ਨਹੀਂ ਹੋਈ। ਇਹ ਨਿਰੰਜਨ ਕਿਤੇ ਵੀ ਸੁਣਾਈ ਨਹੀਂ ਹੋਣ ਦੇਣ ਡਿਆ।
ਅਸੀਂ ਕੱਲ੍ਹ ਆਪਣੀ ਨਾਨੀ ਨੂੰ ਉਹਨਾਂ ਦੇ ਘਰੇ ਲੈ ਕੇ ਗਏ ਸੀਗੇ। ਮਾਮੀ ਨੇ ਅੰਦਰ ਨਹੀਂ ਵੜਨ ਦਿੱਤਾ, ਨਾਲੇ ਨਾਨੀ ਦਾ ਮੰਜਾ ਬਾਹਰ ਸੀਗਾ, ਮੰਜੇ ਪਲਟਾ ਤੇ ਉਹਨੇ ਧੱਕੇ ਧੁੱਕੇ ਮਾਰਿਆ, ਸਮਾਨ ਚੱਕ ਚੱਕ ਬਾਹਰ ਸੁੱਟਦੀ ਸੀ। ਕਹਿੰਦੀ ਮੈਂ ਇਹਨੂੰ ਅੰਦਰ ਨਹੀਂ ਵੜਨ ਦੇਣਾ। ਨਾਲੇ ਮੈਨੂੰ ਵੀ ਗਾਲਾਂ ਵਾਲਾਂ ਕੱਢੀਆਂ, ਵੱਡੀ ਮਾਮੀ ਦੇ ਨਾਲ ਵੀ ਲੜੀ ਲੁੜੀ ਆ। ਤੇ ਨਿਰੰਜਨ ਹੁਣੀ ਆਏ ਸੀ ਕੱਲ੍ਹ, ਉਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ, ਫਿਰ ਵੀ ਸਾਈਨ ਕਰਵਾ ਕੇ ਲੈ ਗਏ ਕਿ ਮਾਤਾ ਤੁਹਾਡਾ ਕੱਲ੍ਹ ਨੂੰ ਫੈਸਲਾ ਕਰਾਵਾਂਗੇ। ਪਰ ਉਹ ਰੋਜ਼ ਸੱਦ ਲੈਂਦੇ ਆ, ਪਰ ਕੋਈ ਫੈਸਲਾ ਨਹੀਂ ਕਰਦੇ।
ਆਏ ਸੀਗੇ। ਅਸੀਂ ਮਾਤਾ ਨੂੰ ਕਹਿੰਦੇ ਸੀਗੇ ਵੀ ਮਾਤਾ ਵੀ ਅਸੀਂ ਨਹੀਂ ਰੱਖਣੀ, ਸਾਨੂੰ ਪ੍ਰੀਤੀ ਗਾਲਾਂ ਮੰਦਾ ਬਹੁਤ ਜ਼ਿਆਦਾ ਕੱਢਦੀ ਆ। ਮੈਂ ਸਾਈਨ ਨਹੀਂ ਕਰਦੀ ਸੀ, ਮੇਰੇ ਧੱਕੇ ਨਾਲ ਜ਼ਬਰਦਸਤੀ ਡੈਡੀ ਨੇ ਨਾਮ ਲਿਖਾ ਕੇ ਪੇਪਰ ਤੇ ਮੇਰੇ ਘਰ ਵਾਲੇ ਦਾ, ਜ਼ਬਰਦਸਤੀ ਮੇਰੇ ਤੋਂ ਸਾਈਨ ਕਰਾ ਕੇ ਧੱਕੇ ਨਾਲ ਇੱਧਰ ਮੇਰੇ ਘਰ ਵੜ ਕੇ ਗਏ। ਜਦ ਕਿ ਮੈਂ ਕਿਹਾ ਵੀ ਕਿ ਪ੍ਰੀਤੀ ਮੈਨੂੰ ਗਾਲਾਂ ਕੱਢਦੀ ਆ ਤੇ ਮੈਂ ਨਹੀਂ ਵਾੜ ਸਕਦੀ। ਉਹ ਮੈਨੂੰ ਕਹਿੰਦੀ ਤੂੰ ਕਿਉਂ ਸਾਂਭਦੀ ਆ, ਤੂੰ ਆਪਣੇ ਘਰ ਰੱਖਿਆ ਹੋਇਆ। ਤੇ ਮੈਂ ਡਰਦੀ ਨੇ ਕਿਹਾ ਵੀ ਮੈਂ ਨਹੀਂ ਰੱਖਣੀ ਹੁਣ, ਵੀ ਪ੍ਰੀਤੀ ਮੈਨੂੰ ਗਾਲ ਮੰਦਾ ਕੱਢਦੀ ਹੈ, ਤੇ ਮੇਰੇ ਤੋਂ ਜ਼ਬਰਦਸਤੀ ਸਾਈਨ ਕਰਾ ਕੇ ਗਏ।
ਮੈਂ ਗੇਜੋ ਮਾਤਾ ਨੂੰ ਕੱਲ੍ਹ ਉਹਨਾਂ ਦੇ ਘਰੇ ਛੱਡਣ ਗਈ ਸੀ। ਮੇਰੀ ਛੋਟੀ ਮਾਮੀ ਨੇ ਉਹਨਾਂ ਨੂੰ ਘਰੇ ਵੜਨ ਨਹੀਂ ਦਿੱਤਾ, ਨਾਲੇ ਮੈਨੂੰ ਵੀ ਗਾਲ ਮੰਦਾ ਕੱਢਿਆ, ਨਾਲੇ ਉਹਨਾਂ ਨੂੰ ਵੀ। ਅਸੀਂ ਬਾਹਰ ਮੰਜਾ ਡਾਹ ਕੇ ਬਿਠਾਤਾ ਉਹਨੂੰ, ਉਹਨੇ ਧੱਕੇ ਮਾਰੇ, ਨਾਲੇ ਬੀਬੀ ਦੇ ਮੰਜੇ ਮੁੰਜੇ ਵੀ ਸੁੱਟੇ। ਜੇ ਪੁਲਿਸ ਆਈ ਆ, ਉਹਨਾਂ ਨੇ ਵੱਡੀ ਮਾਮੀ ਨੂੰ ਕਿਹਾ ਕਿ ਤੁਸੀਂ ਉਹਨੂੰ ਆਪਣੇ ਘਰੇ ਲੈ ਜਾਓ ਜਾਂ ਮੈਨੂੰ ਕਿਹਾ ਆਪਣੇ ਘਰੇ ਲੈ ਜਾਓ। ਛੋਟੀ ਮਾਮੀ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਨਾ ਉਹਨਾਂ ਨੂੰ ਇਹ ਕਿਹਾ ਕਿ ਘਰੇ ਲੈ ਜਾਓ, ਤੇ ਧੱਕੇ ਨਾਲ ਵੱਡੀ ਮਾਮੀ ਦੇ ਵੀ।
ਨਾਲੇ ਅਸੀਂ ਤੇ ਕੱਢਿਆ ਨਹੀਂ, ਅਗਲੀ ਕਹਿੰਦੀ ਮੈਂ ਆਪਣੇ ਘਰੇ ਨਹੀਂ ਜਾਣਾ।
ਬਣਾਉਣੀ ਆ, ਸਾਹਮਣੇ ਬਣਾਉਣੀ ਅਸੀਂ।
ਅਗਲੀ ਕਹਿੰਦੀ ਮੈਂ ਆਪਣੇ ਘਰੇ ਨਹੀਂ ਜਾਣਾ।
ਬਣਾਉਣੀ ਆ, ਅਸੀਂ ਵੀ ਸਾਹਮਣੇ ਬਣਾਵਾਂਗੇ, ਚੋਰੀ ਨਹੀਂ ਤੇਰੇ ਵਾਂਗੂ ਅੰਦਰ ਵਾੜਿਆ ਹੋਇਆ।
ਘਰੋਂ ਬਾਹਰ ਨਿਕਲੀ, ਉਹ ਕਿਹੜਾ ਪੱਕੀ ਨਿਕਲ ਆਈ ਸੀਗੀ?
ਮੈਂ ਕਿਹੜਾ ਇੱਥੇ ਉੱਦਾਂ ਘਰੋਂ ਲੈ ਲੀਲਾ ਪੱਕੀ ਨਿਕਲ ਆਈ।
ਉਹ ਪੱਕੀ ਨਿਕਲ ਆਈ ਸੀਗੀ। ਉਦਾਂ ਤਾਂ ਸਾਡੇ ਨਾਲ ਅੱਡੇ ਹੋਏ ਇੰਨੇ ਨੇ ਸੀ ਤੇ ਫਿਰ ਸਾਡੇ ਮੂਹਰੇ ਕਿਉਂ ਜਿੱਠੇ ਫੇ ਹੁਣ ਲੁਤਰੀ ਤੇ ਏਡੀ ਦੋਨਾਂ ਦੀ, ਆਪਾਂ ਤਾਂ ਦੋਨਾਂ ਨੂੰ ਕਹਿੰਦੇ ਆ ਵੀ ਦੋਨਾਂ ਦੀ ਲੁਤਰੀ ਏਡੀ ਆ।
ਪੁੱਛਿਆ ਤੂੰ ਹੈ ਨਹੀਂ। ਹਾਂ।
ਤੇ ਬਕਵਾਸ ਕਿਉਂ ਕਰਦੀ ਐ ਤੂੰ ਬੈਠੀ ਨਿਕਲ ਬਾਹਰ ਹੈ। ਤੇਰੀ ਜ਼ਬਾਨ ਤਾਂ ਕਿ ਅੰਦਰੋਂ ਨਿਕਲੀ ਤੂੰ।
ਤਾਂ ਕੋਈ ਨਹੀਂ, ਤੂੰ ਕਿਹੜਾ ਇੱਥੇ ਵੜਿਆ? ਇੱਥੇ ਸ਼ੈਂਕਰੀ ਵੱਸਦੀ ਸੀ।
ਵੱਸਦੀ ਹੀ ਕੁੱਤਿਆਂ ਨੂੰ ਭੌਂਕਦੀ ਤੂੰ।
ਵੱਸਦੀ ਸੀ। ਗੱਲ ਕਰ ਬਣਾ ਇਹਦੀ ਵੀ, ਇਹਦੀ ਵੀ ਬਣਾ, ਬੁੱਢੇ ਦੀ ਵੀ ਬਣਾ। ਤੂੰ ਚੋਰੀ ਨਹੀਂ ਬਣਾਉਣੀ ਹੁਣ, ਇੱਦਾਂ ਹੀ ਬਣਾ।
ਬਣਾ ਲਵੇ।
ਬਣਾ ਲੈ ਇੱਥੇ।
ਬਣਾ, ਬਣਾਉਣੀ ਨਹੀਂ ਤੇ ਬਹੁਤ ਜ਼ਿਆਦਾ ਲੂਗਾ।
2.5 ਲੱਖ ਦੇ ਹੋ ਗਿਆ ਸੀ, ਉਦੋਂ ਹੈਗੇ ਸੀ ਕੋਲੋਂ।
ਆਹੋ।
ਹਾਂ, ਤਾਂ ਹੀ ਤਾਂ ਉੱਥੇ ਵਾੜੀਆਂ ਸੀ ਅੰਦਰ, ਪੈਸੇ ਦੇ ਕੇ ਵਾੜੀਆਂ ਸੀ।
ਤੇਰੇ ਕੋਲ ਤਾਂ ਨਹੀਂ ਲਏ, ਤੇਰੇ ਕੋਲ ਤਾਂ ਨਹੀਂ ਲਏ।
ਕਿਸੇ ਨੇ ਦਿੱਤੇ ਨਹੀਂ ਸੀ ਸਾਨੂੰ ਪੈਸੇ, ਆਪਣੇ ਸਿਰ ਤੇ ਕੀਤੇ ਸੀ ਅਸੀਂ।
ਕਿਸੇ ਨੇ ਦਿੱਤੇ ਨਹੀਂ ਗੇ। ਪੰਜੀ ਡੁੱਬ ਕੇ ਮਰ ਜਾਓ, ਕਿਸੇ ਨੇ ਦਿੱਤੇ ਨਹੀਂ।
ਸਾਨੂੰ ਕਹਿਣ ਦੀ ਲੋੜ ਨਹੀਂ ਵੀ ਆਪਣੇ ਸਿਰ ਤੇ ਕੀਤੇ ਸੀ, 1 ਰੁਪਈਆ ਨਹੀਂ ਤੁਹਾਡਾ ਮੰਗਿਆ ਸੀ ਅਸੀਂ।
ਡੁੱਬ ਕੇ ਮਰੇ। ਹਾਂ, ਜਿਹੜਾ ਕਹਿੰਦਾ ਫੁੱਟ ਪੈਣਾ, ਹਾਂ, ਜਿਹੜਾ ਕਹਿੰਦਾ ਫੁੱਟ ਪੈਣਾ, ਡੁੱਬ ਕੇ ਮਰਿਆ ਕੁੱਤਾ।
ਜਾਂ ਤੱਕ ਉਹ ਵੀ ਨਾਲ ਖੜੇ ਹੀ ਆਣ ਕੇ।
ਆਹ ਜਿਹੜਾ ਖੜਾ ਕੁੱਤਾ।
ਕਿਸੇ ਦੇ ਸਿਰ ਤੇ ਨਹੀਂ ਫੜੇ ਸੀ ਅਸੀਂ।
ਮੈਂ ਜੁੱਤੀ ਮਾਰਨੀ ਤੇ ਕਰਦੀ ਤੂੰ।
ਮਾਰ ਮਾਰ ਇੱਕ ਮਾਰ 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 ਤੇ ਸਹੀ ਜੁੱਤੀ।
ਐਵੇਂ ਨਹੀਂ ਕਰਜ਼ਾ ਲਾਉਣਦੇ ਅਸੀਂ ਆਪਣਾ, ਜੇ ਉਹਨੇ ਦਿੱਤੇ ਪਿੱਛੇ ਕਰਜ਼ਾ
ਅੱਜ ਮੈਂ ਵੀ ਸਿਰ ਤੇ ਰੱਖ ਕੇ ਆਈ ਆ,
ਬਕਵਾਸ ਕਰਦੀ ਆ।
ਜੇ ਐਵੇਂ ਨਹੀਂ ਲਾਉਣ ਦੇ ਕਰਜ਼ਾ।
ਮੈਂ ਵੀ ਤਵੀ ਤੇ ਰੱਖ ਕੇ ਆਈ ਆ ਅੱਜ।
ਹਾਂ,
ਤੂੰ ਘਰ ਵੱਡਾ ਚੌਧਰੀ ਬਣਿਆ ਫਿਰਦਾ, ਹਰਾਮ ਦਾ ਕੁੱਤਾ ਗੰਦਾ।
ਬੈਠੀ ਰਹਿ ਵੇ ਇੱਥੇ ਜਾ। ਲੈ ਇੰਡੀਆ ਲੈ ਗਈ ਉੱਥੇ ਲੈ ਕੇ ਜਾਂਦੀ।
ਹਾਂ
ਉਹਨੇ ਨਹੀਂ ਸੁਣੀ ਹੁਣ ਐਚਐਸ।
ਹਾਂ, ਦਾ ਨਾ ਤੇਰੇ ਪੇ ਨੇ, ਨਾ ਤੇਰੇ ਮਾਮਿਆਂ ਕੋ ਲਿਆ ਹੋਣਾ, ਤੇਰੇ ਪੇ ਨੇ, ਤੇਰੇ ਪੇ ਨੇ ਨਹੀਂ ਲਿਆ ਹੋਣਾ।
ਸਾਡੇ ਥਾਂ ਦਾ ਜ਼ਿਆਦਾ ਦੁੱਖ ਲੱਗਿਆ ਹੋਇਆ, ਉਹ ਜ਼ਿਆਦਾ ਧੜੇਂਗ ਲੱਗਦਾ ਇਹਨਾਂ ਨੂੰ।
ਹਾਂ ਹਾਂ,
ਆਪਣਿਆਂ ਨੂੰ ਜਦੋਂ ਦੇ ਦੇ ਕੇ ਆਉਂਦੀ, ਉਹ ਨਹੀਂ ਚੇਤਾ ਆਉਂਦਾ।
ਉਹ ਨਹੀਂ ਚੇਤਾ। ਅੰਦਰ ਗਧੀ ਉੱਥੇ ਜੋਗੀ ਰਹੀ ਸਾਰੀ ਜ਼ਿੰਦਗੀ,
ਹਾਂ, ਮੈਂ ਤਾਂ ਉੱਥੇ ਜੋਗੀ ਮੇਰੇ
ਉੱਥੇ ਜੋਗੀ ਰਹੀ, ਭੀਖੇ ਜੋਗੀ।
ਉਹ ਭੇਜਦਾ ਉਹਨੂੰ ਭੇਜਦਾ, ਮੈਨੂੰ ਥੋੜੀ ਪਾਉਂਦਾ ਵਾ।
ਸਾਰਿਆਂ ਨੂੰ, ਸਾਰਿਆਂ ਨੂੰ।
ਪਾਉਂਦਾ ਉਹ ਮੈਨੂੰ ਥੋੜੀ।
ਹਾਂ।
Nawanshahr Doaba YouTube channel, ਸੰਪਰਕ 98763 79499।